ਅਸੀਂ ਲੋਕ ਵੀ ਗੁੰਮਰਾਹ ਹੋ ਕੇ ਚਲੇ ਗਏ ਸੀ, ਪਰ ਉਹਨਾਂ ਲੋਕਾਂ ਨੇ ਬਹੁਤ ਵੱਡੇ ਵੱਡੇ ਜਿਹੜੇ ਸੁਪਨੇ Punjab ਦੇ ਲੋਕਾਂ ਨੂੰ ਦਿਖਾਏ, ਸਾਨੂੰ ਵੀ ਦਿਖਾਏ, ਪਰ ਉਹਨਾਂ ਸੁਪਨਿਆਂ ਤੋਂ ਖਰੇ ਨਹੀਂ ਉਤਰ ਪਾਏ। ਇੱਕ ਐਮਪੀ ਕਹਿ ਰਿਹਾ ਕੂੜੇ ਦਾ ਮਸਲਾ ਨਹੀਂ ਹੋ ਰਿਹਾ, ਇੱਕ ਐਮਐਲਏ ਕਹਿ ਰਿਹਾ ਦੇਖੋ ਮੇਰੇ ਹਲਕੇ ਦੀ ਗਲੀਆਂ ਦੇਖੋ, ਮੇਰੇ ਹਲਕੇ ਦੇ ਹਾਲਾਤ ਦੇਖੋ, ਮੇਰੇ ਪਰਿਵਾਰ ਦੇ ਲੋਕ ਗੰਦਾ ਪਾਣੀ ਪੀ ਰਹੇ, ਜ਼ਹਿਰ ਵਾਲਾ ਪਾਣੀ ਪੀ ਰਹੇ, ਕੈਂਸਰ ਵਾਲਾ ਪਾਣੀ ਪੀ ਰਹੇ ਆ। ਇਹ ਲੋਕ ਜੇ ਅੱਜ ਇੱਕ ਪਾਣੀ ਦਾ ਮਸਲਾ ਨਹੀਂ ਹੱਲ ਕਰਵਾ ਸਕਦੇ, ਜੇ ਇੱਕ ਕਾਰਪੋਰੇਸ਼ਨ ਲਾਈਟ ਨਹੀਂ ਲਵਾ ਸਕਦੇ, ਇਹ ਲੋਕ ਸੱਤਾ ਦਾ Punjab 'ਚ ਰਾਜ ਕਰਨ ਦਾ ਕੀ ਅਧਿਕਾਰ ਇਹਨਾਂ ਲੋਕਾਂ ਨੂੰ? ਸਿਰਫ ਤੇ ਸਿਰਫ ਵੱਡੀਆਂ ਵੱਡੀਆਂ ਐਡਾਂ, ਵੱਡੀਆਂ ਵੱਡੀਆਂ ਸਵੇਰੇ ਉੱਠ ਕੇ ਜਿਹੜੀਆਂ ਸ਼ੋਹਰਤਾਂ ਲੈਣ ਦੇ ਲਈ ਆਪਣੀਆਂ ਐਡ ਚਲਾ ਕੇ Punjab ਦੇ ਲੋਕਾਂ ਨੂੰ ਬੇਵਕੂਫ ਬਣਾਈ ਜਾ ਰਹੇ ਆ।
ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਵੱਲੋਂ ਜਿਹੜਾ ਕਿ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ, ਉਸ ਤੋਂ ਬਾਅਦ ਭਾਜਪਾ ਨੂੰ ਜੁਆਇਨ ਕੀਤਾ ਗਿਆ। ਸਾਡੇ ਨਾਲ ਸ਼ੀਤਲ ਅੰਗੁਰਾਲ ਜੀ ਖੁਦ ਮੌਜੂਦ ਨੇ। ਅੰਗੁਰਾਲ ਜੀ, ਕੱਲ ਤੁਸੀਂ ਜੁਆਇਨ ਕੀਤੀ ਆ ਭਾਜਪਾ, ਪਹਿਲਾਂ ਵੀ ਤੁਸੀਂ ਭਾਜਪਾ ਦੇ ਵਿੱਚ ਹੀ ਸੀਗੇ, ਬਾਅਦ ਦੇ ਵਿੱਚ ਹੁਣ ਦੁਬਾਰਾ ਤੋਂ ਜੁਆਇਨ ਕੀਤੀ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਇਹ ਜੀ ਬਸ ਆਪਣੇ ਪਰਿਵਾਰ 'ਚ ਵਾਪਸ ਆਇਆ ਜੀ। ਮੇਰਾ ਪਰਿਵਾਰ ਸੀ ਭਾਰਤੀ ਜਨਤਾ ਪਾਰਟੀ। ਮੈਂ 19 ਸਾਲ ਸੇਵਾ ਕੀਤੀ ਇਸ ਪਾਰਟੀ ਦੇ ਵਿੱਚ। ਅਸੀਂ ਲੋਕ ਵੀ ਗੁੰਮਰਾਹ ਹੋ ਕੇ ਚਲੇ ਗਏ ਸੀ, ਪਰ ਉਹਨਾਂ ਲੋਕਾਂ ਨੇ ਬਹੁਤ ਵੱਡੇ ਵੱਡੇ ਜਿਹੜੇ ਸੁਪਨੇ Punjab ਦੇ ਲੋਕਾਂ ਨੂੰ ਦਿਖਾਏ, ਸਾਨੂੰ ਵੀ ਦਿਖਾਏ, ਪਰ ਉਹਨਾਂ ਸੁਪਨਿਆਂ ਤੋਂ ਖਰੇ ਨਹੀਂ ਉਤਰ ਪਾਏ।
ਕਾਰਨ ਕੀ ਰਿਹਾ ਹੈਗਾ? ਕਿਉਂਕਿ ਲੰਮਾ ਸਮਾਂ ਤੁਸੀਂ ਐਮਐਲਏ ਵੀ ਬਣੇ ਹੋ, ਜਲੰਧਰ ਤੋਂ ਹੀ ਐਮਐਲਏ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜੇ ਸੀ, ਉੱਥੋਂ ਐਮਐਲਏ ਬਣੇ, ਹੁਣ ਛੱਡਣ ਦਾ ਕੀ ਕਾਰਨ ਬਣ ਗਿਆ ਐਟ ਟਾਈਮ ਲੋਕ ਸਭਾ?
ਬਹੁਤ ਖੁਸ਼ ਹੈ, ਬਹੁਤ ਖੁਸ਼ ਹੈ। ਇਸ ਕਰਕੇ ਹੈ ਅਸੀਂ ਤਾਂ ਇਹੀ ਕਹਾਂਗੇ, ਚਲੋ ਜਿੰਨਾ ਉੱਥੇ ਕੰਮ ਕੀਤਾ, ਆਪਾਂ ਆਪਣੀ ਜੋ ਭਾਰਤੀ ਜਨਤਾ ਪਾਰਟੀ ਜੋ ਮੇਰੀ ਡਿਊਟੀ ਲਗਾਈ ਮੈਂ ਪੂਰੀ ਕਰਾਂਗਾ। ਜੇ ਮਜਬੂਰ ਕੀਤਾ ਜਾਏਗਾ, ਮੈਨੂੰ ਪ੍ਰੋ ਕੀਤਾ ਜਾਏਗਾ, ਫਿਰ ਜਨਤਾ ਵਿੱਚ ਬਹੁਤ ਕੁਝ ਲੈ ਕੇ ਆਵਾਂਗੇ।
ਜਿਵੇਂ ਆਪਣੇ ਰਿੰਕੂ ਜੀ ਦੱਸ ਰਹੇ, ਕਹਿੰਦੇ ਕੂੜੇ ਤੱਕ ਦਾ ਮਸਲਾ ਨਹੀਂ ਹੱਲ ਹੁੰਦਾਗਾ, ਤੁਹਾਡਾ ਕੀ ਮਸਲਾ ਸੀਗਾ ਕਿ ਕੋਈ ਇਲਾਕੇ ਦਾ ਕੰਮ ਸੀਗਾ?
ਦੇਖੋ, ਇੱਕ ਐਮਪੀ ਕਹਿ ਰਿਹਾ ਕੂੜੇ ਦਾ ਮਸਲਾ ਨਹੀਂ ਹੋ ਰਿਹਾ, ਇੱਕ ਐਮਐਲਏ ਕਹਿ ਰਿਹਾ ਦੇਖੋ ਮੇਰੇ ਹਲਕੇ ਦੀ ਗਲੀਆਂ ਦੇਖੋ, ਮੇਰੇ ਹਲਕੇ ਦੇ ਹਾਲਾਤ ਦੇਖੋ, ਮੇਰੇ ਪਰਿਵਾਰ ਦੇ ਲੋਕ ਗੰਦਾ ਪਾਣੀ ਪੀ ਰਹੇ, ਜ਼ਹਿਰ ਵਾਲਾ ਪਾਣੀ ਪੀ ਰਹੇ, ਕੈਂਸਰ ਵਾਲਾ ਪਾਣੀ ਪੀ ਰਹੇ ਆ। ਇਹ ਲੋਕ ਜੇ ਅੱਜ ਇੱਕ ਪਾਣੀ ਦਾ ਮਸਲਾ ਨਹੀਂ ਹੱਲ ਕਰਵਾ ਸਕਦੇ, ਜੇ ਇੱਕ ਕਾਰਪੋਰੇਸ਼ਨ ਲਾਈਟ ਨਹੀਂ ਲਵਾ ਸਕਦੇ, ਇਹ ਲੋਕ ਸੱਤਾ ਦਾ Punjab 'ਚ ਰਾਜ ਕਰਨ ਦਾ ਕੀ ਅਧਿਕਾਰ ਇਹਨਾਂ ਲੋਕਾਂ ਨੂੰ? ਸਿਰਫ ਤੇ ਸਿਰਫ ਵੱਡੀਆਂ ਵੱਡੀਆਂ ਐਡਾਂ, ਵੱਡੀਆਂ ਵੱਡੀਆਂ ਸਵੇਰੇ ਉੱਠ ਕੇ ਜਿਹੜੀਆਂ ਸ਼ੋਹਰਤਾਂ ਲੈਣ ਦੇ ਲਈ ਆਪਣੀਆਂ ਐਡ ਚਲਾ ਕੇ Punjab ਦੇ ਲੋਕਾਂ ਨੂੰ ਬੇਵਕੂਫ ਬਣਾਈ ਜਾ ਰਹੇ ਆ। ਪਰ Punjab ਦੇ ਲੋਕ ਬੇਵਕੂਫ ਨਹੀਂ ਬਣਨਗੇ। ਲੋਕ 2024 ਦੀ ਤਿਆਰ ਕਰਕੇ ਬੈਠੇ ਆ। 2024 ਦੇ ਵਿੱਚ 13 ਦੀ 13 ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੂੰ ਤੀਜੀ ਵਾਰੀ ਕੁਰਸੀ ਤੇ ਬਿਠਾਉਣਗੇ ਤੇ 2027 ਦੀ ਜਿਹੜੀ ਸੱਤਾ ਹੈ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਮਿਲੇਗੀ।
ਤੁਹਾਡੇ ਖਿਲਾਫ ਬੜਾ ਬੋਲਦੇ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਜਿੰਨੇ ਵੀ ਵਿਧਾਇਕ ਜਾਂ ਮੰਤਰੀ ਸਾਹਿਬਾਨ, ਸਾਰੇ ਹੀ ਬੋਲਦੇ ਨਜ਼ਰ ਆ ਰਹੇ, ਕਹਿੰਦੇ ਤੁਸੀਂ ਭਾਵੇਂ ਉਹਨਾਂ
ਮੇਰਾ ਹੱਥ ਜੋੜ ਕੇ ਉਹਨਾਂ ਨੂੰ ਇਹੀ ਬੇਨਤੀ ਹੈ, ਮੇਰੇ ਤੋਂ ਬਹੁਤ ਸਤਿਕਾਰਯੋਗ, ਮੇਰੇ ਤੋਂ ਵੱਡੇ ਆ, ਮੈਂ ਪਾਰਟੀ ਦੇ ਹਰ ਇੱਕ ਅਧਿਕਾਰੀ ਦੀ ਇੱਜ਼ਤ ਕਰਦਾ ਸੀ ਜਿੰਨੀ ਦੇਰ ਮੈਂ ਉਹਨਾਂ ਚ ਰਿਹਾ। ਮੈਨੂੰ ਮਜਬੂਰ ਨਾ ਕੀਤਾ ਜਾਵੇ ਉਹਨਾਂ ਲੋਕਾਂ ਚਿੱਠੇ ਖੋਲ੍ਹਣ ਦੇ ਲਈ। ਉਹਨਾਂ ਲੋਕਾਂ ਦੇ ਲਈ ਮੇਰੇ ਕੋਲ ਬਹੁਤ ਐਵੀਡੈਂਸ ਹੈ ਕਿ ਅੱਜ ਉਹ ਜਲੰਧਰ ਨੂੰ ਕਿੱਦਾਂ ਚਲਾ ਰਹੇ ਹੈ, ਕਿੱਦਾਂ ਜਲੰਧਰ ਦੇ ਵਿੱਚ ਦਲਾਲੀ ਕੀਤੀ ਜਾ ਰਹੀ ਹੈ, ਕਿੱਦਾਂ ਜਲੰਧਰ ਦੇ ਵਿੱਚ ਅੱਜ ਕੁਰਸੀਆਂ ਤੇ ਬੈਠ ਕੇ ਕਿੱਦਾਂ ਹਫਤਾ ਵਸੂਲੀ ਕੀਤੀ ਜਾ ਰਹੀ ਹੈ। ਇਹਨਾਂ ਸਾਰੀ ਚੀਜ਼ਾਂ ਦੇ ਐਵੀਡੈਂਸ ਮੇਰੇ ਕੋਲ ਹੈ। ਪਰ ਮੈਂ ਇਹੀ ਕਹਾਂਗਾ ਕਿ ਉਹ ਆਪਣਾ ਕੰਮ ਕਰਨ, ਅਸੀਂ ਆਪਣਾ ਕੰਮ ਕਰੀਏ। ਜੇ ਮਜਬੂਰ ਕਰਨਗੇ, Punjab ਦੇ ਲੋਕਾਂ ਦੇ ਲਈ ਇਹਨਾਂ ਦਾ ਜਿਹੜਾ ਚਿਹਰਾ ਹੈ, ਇਸ ਚੀਜ਼ ਦਾ ਵੀ ਬੇਨਕਾਬ ਕਰਾਂਗਾ।
ਕੁਛ ਇੱਕ ਚੀਜ਼ ਦਾ ਖੁਲਾਸਾ ਕਰਨਾ ਚਾਹੋਗੇ ਜਾਂਦੇ ਜਾਂਦੇ, ਕੋਈ ਵੀ ਚੀਜ਼?
ਲਾਟਰੀ ਮਾਫੀਆ ਦੇਖੋ ਜਲੰਧਰ ਜਾ ਕੇ, ਜੇ ਤੇ ਜਲੰਧਰ ਜਾ ਕੇ ਤੁਸੀਂ ਚਲਾਓਗੇ ਚੈਨਲ ਦੇ ਮਾਧਿਅਮ ਨਾਲ, ਚਲੋ ਜਲੰਧਰ ਮੇਰੇ ਨਾਲ ਦਿਖਾਵਾਂ ਕੀ ਕੀ ਚੱਲ ਰਿਹਾ ਜਲੰਧਰ ਦੇ ਵਿੱਚ।
ਅੱਜ ਅਸੀਂ ਦੂਜੀਆਂ ਸਰਕਾਰਾਂ ਨੂੰ ਕਹਿੰਦੇ ਸੀ ਕਿ ਉਹਨਾਂ ਲੋਕਾਂ ਨੇ ਇਹ ਕੀਤਾ, ਉਹਨਾਂ ਲੋਕਾਂ ਨੇ ਇਹ ਕੀਤਾ, ਇਹਨਾਂ ਨੇ ਉਹਨਾਂ ਦਾ ਵੀ ਰਿਕਾਰਡ ਤੋੜ ਦਿੱਤਾ। ਇਹ ਕਹਿੰਦੇ ਸੀ ਇਸ ਤਰ੍ਹਾਂ ਦਾ Punjab ਬਣਾਵਾਂਗੇ ਜਿੱਦਾਂ ਦਾ ਦੇਖਿਆ ਨਾ ਹੋਏਗਾ, ਸੱਚੀ ਉਹੀ ਕੀਤਾ। ਕਦੀ ਲੋਕਾਂ ਨੇ Punjab ਸੋਚਿਆ ਨਹੀਂ ਸੀ ਕਿ ਇਦਾਂ ਦਾ Punjab ਬਣੇਗਾ। ਅੱਜ ਹੋਮ ਡਿਲੀਵਰੀ ਘਰ ਲੋਕਾਂ ਨੂੰ ਸਮਾਨ ਮਿਲ ਰਿਹਾ। ਇਸ ਇਦਾਂ ਦੀ ਜਿਹੜੀ ਰਚਨਾ ਹੈ, ਅੱਜ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਅੱਜ ਇਹ ਜਿਹੜੀ ਚੀਜ਼ ਦੀ ਰਚਨਾ ਕਰ ਰਹੇ ਆ। ਅਗਰ ਇੱਕ ਐਮਐਲਏ ਇਹ ਦੁੱਖ ਲੈ ਕੇ ਆਪਣੇ ਜਲੰਧਰ ਦੇ ਪੁਲਿਸ ਕੋਲ ਜਾਂਦਾ ਜਾਂ ਪੁਲਿਸ ਤੱਕ ਆਪਣਾ ਸੁਨੇਹਾ ਪਹੁੰਚਾਉਂਦਾ ਤੇ ਪੁਲਿਸ ਵੀ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇਸ ਗੱਲ ਨੂੰ ਠੱਪਿਆ ਰਹਿਣ ਦਿਓ। ਔਰ ਤੋਂ ਬਾਅਦ ਨੈਕਸਟ ਡੇ ਤੋਂ ਬਾਅਦ ਜਿਹੜੇ ਸਰਕਾਰ ਦੇ ਚੁਣੇ ਹੋਏ ਲੋਕ ਪੈਸਿਆਂ ਦੀ ਲੱਖਾਂ ਦੀ ਆਫਰ ਦਿੰਦੇ ਆ ਕਿ ਅਗਰ ਇਹ ਕੰਮ ਨੂੰ ਚੱਲਦਾ ਕੀਤਾ ਰਹਿਣ ਦਿਓ, ਤੁਹਾਡਾ ਹਿੱਸਾ ਤੁਹਾਨੂੰ ਬਣਦਾ ਮਿਲ ਜਾਏਗਾ। ਇਹ ਜਿਹੜਾ ਕੰਮ ਇਹ ਬੰਦ ਨਹੀਂ ਹੋਣਾ, ਇਹ ਕੰਮ ਜਿਹੜਾ ਸੀਐਮ ਸਾਹਿਬ ਦੇ ਦਰਬਾਰ ਤੋਂ ਚੱਲ ਰਿਹਾ।
ਆਪਰੇਸ਼ਨ ਲੋਟਸ ਤੇ ਕੀ ਕਹੋਗੇ ਤੁਸੀਂ?
ਮਿਸ਼ਨ ਲੋਟਸ ਉਹਨਾਂ ਦਾ ਸਿਰਫ ਇੱਕ ਸਟੰਟ ਹੈ ਆਪਣੀ ਗਰੋਥ ਨੂੰ ਵਧਾਉਣ ਦੇ ਲਈ। ਕਦੀ ਮਿਸ਼ਨ ਲੋਟਸ, ਕਦੀ ਕੋਈ ਐਮਐਲਏ ਟੰਗ ਦਿਓ, ਕਦੀ ਕੋਈ ਮੰਤਰੀ ਲਾ ਦਿਓ, ਸਿਰਫ ਤੇ ਸਿਰਫ ਆਪਣੀ ਗਰੋਥ ਨੂੰ ਵਧਾਉਣ ਦੇ ਲਈ। ਅਸੀਂ ਇਮਾਨਦਾਰ ਹਾਂ। ਇਮਾਨਦਾਰ ਦਾ ਜਿਹੜਾ ਲਫ਼ਜ਼ ਹੈ ਉਹ ਲੋਕਾਂ ਦੀ ਨਜ਼ਰਾਂ ਤੋਂ ਨਾ ਭੁੱਲ ਸਕੇ। ਜਦ 3 ਕੁ ਮਹੀਨੇ ਬਾਅਦ ਕਦੀ ਕੋਈ ਜੇ ਅੱਜ ਦੀ ਡੇਟ 'ਚ ਮੰਤਰੀ ਉਹ ਕਰਪਟ ਸੀ, ਇਹਨਾਂ ਦੀ ਹਰ ਮੀਟਿੰਗ 'ਚ ਕੋ ਬੈਠੇ ਹੁੰਦੇ ਆ, ਪਰ ਉਹ ਇਨਸਾਨ ਬਹੁਤ ਚੰਗੇ ਇਨਸਾਨ ਹੈ। ਵਿਜੇ ਸਿੰਗਲਾ ਜੀ ਮੇਰੇ ਸਤਿਕਾਰਯੋਗ ਵੱਡੇ ਆ, ਇਹਨਾਂ ਨੇ ਉਹਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਗਰ ਅੱਜ ਉਹ ਲੋਕ ਕਰਪਟ ਹੈ, ਇਹ ਕਹਿੰਦੇ ਸੀ ਮੰਤਰੀ ਕਰਪਸ਼ਨ ਨਾਲ ਫੜਿਆ ਗਿਆ, ਕਾਰਵਾਈ ਕਿਉਂ ਨਹੀਂ ਕੀਤੀ? ਅੱਜ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਾਰੀ 22 ਮਹੀਨੇ ਦੀ ਹਰ ਮੀਟਿੰਗ ਦੇ ਵਿੱਚ ਅੱਗੇ ਬੈਠੇ ਆ ਵਿਜੇ ਸਿੰਗਲਾ ਜੀ, ਸਿਰਫ ਤੇ ਸਿਰਫ ਉਸ ਪਰਿਵਾਰ ਨੂੰ ਬਦਨਾਮ ਕਰਨ ਦੇ ਲਈ। ਉਹ ਇੱਕ ਐਸਾ ਚਿਹਰਾ ਸੰਗਰੂਰ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਚੜ੍ਹਦੀ ਕਲਾ 'ਚ ਰਹੇਗਾ ਮੈਨੂੰ ਲੱਗਦਾ। ਉਸ ਚਿਹਰੇ ਨੂੰ ਜ਼ਿਆਦਾ ਚੜ੍ਹਦੀ ਕਲਾ 'ਚ ਨਾ ਰਹਿ ਸਕੇ, ਉਹਨੂੰ ਨੀਵਾਂ ਪਾਉਣ ਦੇ ਲਈ ਉਹਨਾਂ ਖਿਲਾਫ ਜਿਹੜਾ ਇਹ ਦਾਗ ਲਗਾਇਆ ਗਿਆ, ਇਦਾਂ ਦੇ ਦਾਗ ਜਿਹੜੇ ਸਾਡੇ ਤੇ ਵੀ ਲਗਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਾਡੇ ਕੋਲ ਬਹੁਤ ਕੁਝ ਐਵੀਡੈਂਸ ਹੈ। ਜਨਤਾ ਜੇ ਲੈ ਕੇ ਆ ਗਏ, ਲੋਕ ਇਹਨਾਂ ਨੂੰ ਗਲੀਆਂ 'ਚ ਨਹੀਂ ਵੜਨ ਦੇਣਗੇ। ਬਹੁਤ ਬਹੁਤ ਧੰਨਵਾਦ।
ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਤੁਸੀਂ ਵਿਰੋਧ ਕੀਤਾ ਸੀ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ, ਹੁਣ ਉਹ ਈਡੀ ਦੀ ਹਿਰਾਸਤ ਦੇ ਵਿੱਚ ਨੇ, ਤੁਸੀਂ ਕਿਉਂ?
ਮੈਂ ਕੋਈ ਵਿਰੋਧ ਨਹੀਂ ਕੀਤਾ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ, ਪਰ ਇਹ ਹੈ ਕਿ Punjab ਦੇ ਲੋਕਾਂ ਨੇ, ਪੂਰੇ ਦੇਸ਼ ਦੇ ਲੋਕਾਂ ਨੂੰ ਸੱਚ ਥੋੜੀ ਲੇਟ ਪਤਾ ਲੱਗਿਆ, ਪਰ ਲੱਗ ਗਿਆ। ਆਉਣ ਵਾਲੇ ਦਿਨਾਂ ਜੇ ਉਹਨਾਂ ਦੇ ਜਿਹੜੇ ਵੀ ਉਹਨਾਂ ਦੇ ਖਿਲਾਫ ਜੋ ਐਵੀਡੈਂਸ ਕੋਰਟ 'ਚ ਲੱਗੇ ਆ, ਜਦ ਜਨਤਾ ਦੇ ਵਿੱਚ ਆਣਗੇ, ਲੋਕ ਦੇਖਣਗੇ ਕਿ ਕੈਸਾ ਚਿਹਰਾ ਜਿਹੜਾ ਮਾਸੂਸ ਬਣ ਕੇ ਦੇਸ਼ ਦੇ ਵਿੱਚ ਕਿੱਦਾਂ ਆਪਣੀ ਕੰਪਨੀ ਨੂੰ ਫੈਲਾ ਰਿਹਾ ਸੀ। ਪਰ ਕੰਪਨੀ ਜਿਹੜੇ ਸਾਡੇ ਦੇਸ਼ ਦੇ ਲੋਕ ਪੜ੍ਹੇ ਲਿਖੇ ਆ, ਸਮਝਦਾਰ ਆ, ਇਹ ਲੋਕ ਜ਼ਿਆਦਾਤਰ ਜਿਹੜੇ ਪੰਜਾਬੀ ਹੈ ਕਿਸੇ ਦੀ ਚੜ੍ਹਨ ਨਹੀਂ ਚੱਲਦੇ। ਜਿਹੜੇ ਲੋਕ ਇੱਦਾਂ ਦੇ ਧੋਖਾ ਕਰਨ ਦੇ ਲਈ Punjab 'ਚ ਜਿਹੜੇ ਲੋਕ ਆਉਂਦੇ ਆ, ਉਹਨਾਂ ਨੂੰ ਜਿੰਨੀ ਜਲਦੀ ਉਹ ਆਏ ਆ, ਉਨੀ ਜਲਦੀ ਚੱਲਦਾ ਕਰ ਦੇਣਗੇ।
ਆਖਰੀ ਸਵਾਲ ਆ, ਕਹਿੰਦੇ ਹੋਰ ਐਮਐਲਏ ਜਾਂ ਮੰਤਰੀ ਕੋਈ ਲੈ ਕੇ ਆਉਂਗੇ ਆਮ ਆਦਮੀ ਪਾਰਟੀ ਚੋਂ? ਜਿਵੇਂ ਤੁਸੀਂ ਆਏ ਹੋ, ਰਿੰਕੂ ਸਾਹਿਬ ਆਏ ਨੇ, ਹੋਰ ਕੌਣ ਆ ਸਕਦਾ?
ਬੜੇ ਚੰਗੇ ਲੋਕ ਆ ਜੀ, ਬੜੇ ਚੰਗੇ ਲੋਕ ਆ ਜਿਹੜੇ ਕੰਮ ਕਰਨਾ ਚਾਹੁੰਦੇ। ਜਿਹੜੇ ਲੋਕ ਅੱਜ ਦੀ ਜਿਹੜੀ ਬੜੀਆਂ ਪਾਰਟੀਆਂ ਦੇ ਵਿੱਚ ਲੋਕ ਆ, ਉਹ ਪਾਰਟੀ 'ਚ ਆ ਸਕਦੇ ਆ।
ਆਉਣਾ ਚਾਹੁੰਦੇ ਨੇ Punjab ਤੋਂ?
ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ Punjab 'ਚ ਬਦਲਾਅ ਹੋਏਗਾ, ਜੇ ਉਹ ਲੋਕ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਜੇ ਸੰਵਿਧਾਨ ਨੂੰ ਮੰਨਦੇ ਹੋਏ, ਉਸ ਸੰਵਿਧਾਨ ਦੀ ਜੇ ਰੱਖਿਆ ਕਰਨ ਦੇ ਲਈ ਜਿਨ੍ਹਾਂ ਨੇ ਕਸਮਾਂ ਖਾਧੀਆਂ, ਵਿਧਾਨ ਸਭਾ ਦੇ ਵਿੱਚ ਸਦੱਸਿਆ ਲੈਣ ਦੇ ਲਈ, ਜੇ ਉਹ ਸੱਚੇ ਦਿਲੋਂ ਹੈ ਤੇ ਮੈਨੂੰ ਲੱਗਦਾ ਕਿ ਉਹ ਲੋਕ ਇਹਨਾਂ ਦੇ ਨਾਲ ਹੀ ਰਹਿਣਗੇ। ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਸ਼ੀਤਲ ਅੰਗੁਰਾਲ, ਜਿਨ੍ਹਾਂ ਨਾਲ ਗੱਲਬਾਤ ਕੀਤੀ ਅਤੇ ਵੱਡੇ ਖੁਲਾਸਿਆਂ ਦਾ ਜ਼ਿਕਰ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਕੀਤੇ ਜਾਣਗੇ ਅਤੇ ਜ਼ਿਕਰ ਕੀਤਾ ਗਿਆ ਕਿ ਅਗਰ ਬਾਬਾ ਸਾਹਿਬ ਅੰਬੇਦਕਰ ਦੀ ਸਹੁੰ ਖਾਧੀ ਹੈ ਅਤੇ ਜੁੜਨਾ ਚਾਹੁੰਦੇ ਨੇ ਭਾਜਪਾ ਦੇ ਨਾਲ ਅਤੇ ਉਸ ਨੂੰ ਲੈ ਕੇ ਲਗਾਤਾਰ ਰੇੜਕਾ ਬਰਕਰਾਰ ਹੈ ਕਿ ਭਾਜਪਾ ਦੇ ਵਿੱਚ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਸ਼ਾਮਲ ਹੋਣਾ ਚਾਹੁੰਦੇ ਨੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ ਦਲਜੀਤ ਸਿੰਘ, living India news, ਚੰਡੀਗੜ੍ਹ।